ਮਹਾਰਾਜ ਜੀ ਦੇ ਵਿਆਹ ਲਈ ਉਹਨਾਂ ਦੇ ਪਿੰਡ ਤੋਂ, ਯਾਨੀ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਵੱਲ ਉਹਨਾਂ ਦੇ ਪਰਿਵਾਰ ਦੇ ਕੋਈ 12 ਮੈਂਬਰ ਆਏ ਨੇ। ਇਸੇ ਤਰ੍ਹਾਂ ਕੁਝ ਮੈਂਬਰ ਉਹਨਾਂ ਦੇ ਨਾਨਕੇ ਡੇਰਾ ਚਾਹਲ ਤੋਂ, ਜਿਵੇਂ ਉਹਨਾਂ ਦੇ ਨਾਨਾ ਰਾਮਾ ਜੀ, ਉਹਨਾਂ ਦੀ ਨਾਨੀ ਸਭਰਾਈ ਜੀ, ਮਾਸੀ ਲੱਖੋ ਜੀ, ਮਾਮਾ ਕ੍ਰਿਸ਼ਨਾ ਜੀ ਆਏ। ਸਤਿਗੁਰੂ ਨਾਨਕ ਮਹਾਰਾਜ ਜੀ ਦੇ ਵਿਆਹ ਦੀ ਤਿਆਰੀ ਹੋਣ ਲੱਗੀ ਹੈ। ਭਈ ਸ੍ਰੀ ਸੁਲਤਾਨਪੁਰ ਸਾਹਿਬ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਜ਼ਿੰਦਗੀ ਦਾ ਬਹੁਤ ਲੰਬਾ ਹਿੱਸਾ, ਜਿੱਥੇ ਅੱਜ ਤੱਕ ਉਹਨਾਂ ਦੇ ਤੋਲਣ ਵਾਲੇ ਦੁਕਾਨ ਦੇ ਵੱਟੇ ਪਏ ਨੇ ਤੇ ਬੜੀਆਂ ਯਾਦਾਂ ਨੇ, ਉਸ ਧਰਤੀ ਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਚਰਨ ਛੋਹ ਦੇ ਕੇ ਪਰਉਪਕਾਰ ਕੀਤੇ ਨੇ। ਬਈ ਸੁਣੋ, ਗੁਰੂ ਨਾਨਕ ਮਹਾਰਾਜ ਜੀ ਦੀ ਜੰਜ ਦੀ ਤਿਆਰੀ ਹੋਈ ਹੈ, ਕਿਵੇਂ ਭੈਣਾਂ ਵਾਗ ਗੁੰਦ ਰਹੀਆਂ ਨੇ ਤੇ ਖੁਸ਼ੀਆਂ ਦੇ ਗੀਤ ਪੜ੍ਹੇ ਜਾ ਰਹੇ ਨੇ। ਗੁਰੂ ਨਾਨਕ ਮਹਾਰਾਜ ਜੀ ਦੀ ਜੰਜ ਦੀ ਤਿਆਰੀ ਇਉਂ ਅਰਜ਼ ਕੀਤੀ ਜਾ ਰਹੀ ਹੈ।
ਸ਼ਗਨਾਂ ਦੀ ਘੋੜੀ ਵੀਰ ਭੈਣਾਂ ਨੇ ਚੜਾਇਆ, ਸਿਹਰੇ ਵਾਲੜੇ ਦੇ ਚਿਹਰੇ ਨੂਰ ਹੈ ਸਵਾਇਆ, ਸਿਹਰੇ ਵਾਲੜੇ ਦੇ ਚਿਹਰੇ ਨੂਰ ਹੈ ਸਵਾਇਆ। ਹੱਥੀਂ ਜਾਰਿਆ ਸਜਾਇਆ ਏਦਾਂ ਮਸੀਰ ਨੂੰ, ਏਦਾਂ ਮਸੀਰ ਨੂੰ।
ਭੈਣ ਨਾਨਕੀ ਨੇ ਘੋੜੀ ਸ਼ਗਨਾਂ ਦੀ ਚਾੜ੍ਹਿਆ ਪਿਆਰੇ ਵੀਰ ਨੂੰ, ਭੈਣ ਨਾਨਕੀ ਨੇ।
ਸੋਹਣਾ ਦਿਨ ਵਾਰ ਹੈ ਸੀ ਸ਼ੁਭ ਘੜੀ ਆਈ ਜੀ, ਭੈਣ ਨਾਨਕੀ ਦੇ ਵਿਹੜੇ ਗੂੰਜੇ ਸ਼ਹਿਨਾਈ ਜੀ।
ਸੋਹਣਾ ਦਿਨ ਵਾਰ ਹੈ ਸੀ ਸ਼ੁਭ ਘੜੀ ਆਈ ਜੀ, ਭੈਣ ਨਾਨਕੀ ਦੇ ਵਿਹੜੇ ਗੂੰਜੇ ਸ਼ਹਿਨਾਈ ਜੀ।
ਓ ਜਿਹਦਾ ਅੰਮਾ ਜਾਇਆ ਅੱਜ ਸਿਹਰਾ ਲਾ ਕੇ ਸੱਜੇ, ਜਿਹਦਾ ਅੰਮਾ ਜਾਇਆ ਅੱਜ ਸਿਹਰਾ ਲਾ ਕੇ ਸੱਜੇ, ਲਿਖ ਸਕੇ ਨਾ ਕਲਮ ਸਮੇਂ ਦੀ ਨਜੀਰ ਨੂੰ, ਸਮੇਂ ਦੀ ਨਜੀਰ ਨੂੰ।
ਭੈਣ ਨਾਨਕੀ ਨੇ ਘੋੜੀ ਸ਼ਗਨਾਂ ਦੀ ਚਾੜ੍ਹਿਆ ਪਿਆਰੇ ਵੀਰ ਨੂੰ, ਭੈਣ ਨਾਨਕੀ ਨੇ।
ਸ਼ਗਨ ਮਨਾਏ ਮਾਮੇ ਖਾਰਿਓਂ ਉਤਾਰਿਆ, ਸੀਸ ਉੱਤੇ ਵਿਆਹ ਵਾਲੀ ਬੱਦੀ ਦਾ ਸਤਾਰਿਆ।
ਸ਼ਗਨ ਮਨਾਏ ਮਾਮੇ ਖਾਰਿਓਂ ਉਤਾਰਿਆ, ਸੀਸ ਉੱਤੇ ਵਿਆਹ ਵਾਲੀ ਬੱਦੀ ਦਾ ਸਤਾਰਿਆ।
ਓ ਐਸ ਐਸ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ, ਐਸ ਐਸ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ, ਸੋਭਾ ਇਸ ਤਰ੍ਹਾਂ ਵਧਾਉਣ ਵੀਰੇ ਬਲਬੀਰ ਦੀ, ਵੀਰੇ ਬਲਬੀਰ ਦੀ।
ਭੈਣ ਵਾਗ ਗੁੰਦੇ, ਗੁੰਦੇ ਵਾਗ ਨਾਨਕ ਪਿਆਰੇ ਵੀਰ ਦੀ, ਭੈਣ ਵਾਗ ਗੁੰਦੇ।
ਪਿਤਾ ਕਾਲੂ ਮਾਤਾ ਤ੍ਰਿਪਤਾ ਦਾ ਇੱਕੋ ਚੰਨ ਹੈ, ਸਿਹਰਾ ਲਾ ਕੇ ਨਾਲ ਲੈ ਕੇ ਚੱਲਿਆ ਜੋ ਜੰਜ ਹੈ।
ਪਿਤਾ ਕਾਲੂ ਮਾਤਾ ਤ੍ਰਿਪਤਾ ਦਾ ਇੱਕੋ ਚੰਨ ਹੈ, ਸਿਹਰਾ ਲਾ ਕੇ ਨਾਲ ਲੈ ਕੇ ਚੱਲਿਆ ਜੋ ਜੰਜ ਹੈ।
ਓ ਪੁੱਤ ਦਰਵੇਸ਼ ਨੂੰ ਵਿਆਹ ਕੇ ਘਰ ਲਿਆਊ, ਮਾਪੇ ਝੋਕ ਰਹੇ ਚਮਕ ਰਾਹੀ ਤਕਦੀਰ ਨੂੰ, ਹਾਂ ਜੀ ਤਕਦੀਰ ਨੂੰ।
ਭੈਣ ਨਾਨਕੀ ਨੇ ਘੋੜੀ ਸ਼ਗਨਾਂ ਦੀ ਚਾੜ੍ਹਿਆ ਪਿਆਰੇ ਵੀਰ ਨੂੰ, ਭੈਣ ਨਾਨਕੀ ਨੇ।
ਓ ਤ੍ਰਿਪਤਾ ਦੇ ਲਾਲ ਦਾ ਜਲਾਲ ਇਉਂ ਦਮਕਦਾ, ਚੰਨ ਜਿਹਾ ਮੁਖ ਸਿਹਰਾ ਸੂਰਜ ਚਮਕਦਾ।
ਓ ਤ੍ਰਿਪਤਾ ਦੇ ਲਾਲ ਦਾ ਤੇ ਜਲਾਲ ਚਮਕਦਾ। ਤ੍ਰਿਪਤਾ ਦੇ ਲਾਲ ਦਾ ਜਲਾਲ ਓ ਦਮਕਦਾ, ਚੰਨ ਜਿਹਾ ਮੁਖ ਸਿਹਰਾ ਸੂਰਜ ਚਮਕਦਾ।
ਓ ਬ੍ਰਹਮਾ ਸ਼ਿਵ ਵਿਸ਼ਨੂੰ ਵੀ ਹਾਰ ਲੈ ਕੇ ਆਏ, ਬ੍ਰਹਮਾ ਸ਼ਿਵ ਵਿਸ਼ਨੂੰ ਵੀ ਹਾਰ ਲੈ ਕੇ ਆਏ, ਸੋਭਾ ਘਰ ਆ ਮੰਡਲ ਇਸ ਜਾਰੇ ਪੀਰ ਦੀ, ਇਸ ਜਾਰੇ ਪੀਰ ਦੀ।
ਪੈਣ ਵਾਗ ਗੁੰਦੇ, ਗੁੰਦੇ ਵਾਗ ਨਾਨਕ ਪਿਆਰੇ ਵੀਰ ਦੀ, ਪੈਣ ਵਾਗ ਗੁੰਦੇ।
ਹੋਰ ਸ਼ਗਨਾਂ ਦੇ ਗੀਤ ਭੈਣਾਂ ਗਾਈ ਜਾਣ ਘੋੜੀ ਨੂੰ। ਸ਼ਗਨਾਂ ਦੇ ਗੀਤ ਭੈਣਾਂ ਗਾਈ ਜਾਣ ਘੋੜੀ ਨੂੰ, ਭਾਬੋ ਨਾਲ ਵੀਰ ਨੇ ਦੀ ਵੇਖਣਾ ਹੈ ਜੋੜੀ ਨੂੰ।
ਸ਼ਗਨਾਂ ਦੇ ਗੀਤ ਭੈਣਾਂ ਗਾਈ ਜਾਣ ਘੋੜੀ ਨੂੰ, ਭਾਬੋ ਨਾਲ ਵੀਰ ਨੇ ਦੀ ਵੇਖਣਾ ਹੈ ਜੋੜੀ ਨੂੰ।
ਓ ਗ੍ਰਿਹਸਤ ਵੱਡਾ ਜੋ ਸਾਰੇ ਧਰਮਾਂ ਤੋਂ ਦੱਸੇ, ਗ੍ਰਿਹਸਤ ਵੱਡਾ ਜੋ ਸਾਰੇ ਧਰਮਾਂ ਤੋਂ ਦੱਸੇ, ਰਹੂ ਝੁਕਦਾ ਜਮਾਨਾ ਮਸਤ ਫਕੀਰ ਨੂੰ, ਮਸਤ ਫਕੀਰ ਨੂੰ।
ਭੈਣ ਨਾਨਕੀ ਨੇ ਘੋੜੀ ਸ਼ਗਨਾਂ ਦੀ ਚਾੜ੍ਹਿਆ ਪਿਆਰੇ ਵੀਰ ਨੂੰ, ਭੈਣ ਨਾਨਕੀ ਨੇ ਘੋੜੀ ਸ਼ਗਨਾਂ ਦੀ ਚਾੜ੍ਹਿਆ ਪਿਆਰੇ ਵੀਰ ਨੂੰ, ਭੈਣ ਨਾਨਕੀ ਨੇ।